ਦੋ ਕਲਾਕਾਰ ਭਰਾਵਾਂ ਨੇ ਮਿੱਟੀ ਦੇ ਨਾਲ ਸਿੱਧੂ ਮੂਸੇਵਾਲਾ ਦੀ ਤਸਵੀਰ ਬਣਾਈ ਹੈ, ਜਿਸ ਨੂੰ ਵੇਖ ਕੇ ਸਭ ਹੈਰਾਨ ਹੋ ਜਾਂਦੇ ਨੇ। ਆਰਟਿਸਟ ਮਨਜੀਤ ਸਿੰਘ ਕਲਕਲਾ ਨੇ ਦੱਸਿਆ ਹੈ ਕਿ ਜਦੋਂ ਉਸਨੇ ਦੋ ਹਜ਼ਾਰ ਸੋਲਾਂ ਵਿੱਚ ਗਾਣਾ ਲਿਖਿਆ ਸੀ ਤਾਂ ਖੁਦ ਸਿੱਧੂ ਮੂਸੇਵਾਲਾ ਨੇ ਫੋਨ ਕਰਕੇ ਉਸ ਦੀ ਤਾਰੀਫ ਕੀਤੀ ਸੀ। ਮਨਜੀਤ ਸਿੰਘ ਕਲਕਲਾ ਮੁਤਾਬਿਕ ਆਉਣ ਵਾਲੇ ਦਿਨਾਂ ਵਿੱਚ ਉਹ ਮੂਸੇਵਾਲਾ ਦਾ ਆਦਮ ਕੱਦ ਬੁੱਤ ਵੀ ਬਣਾਉਣਗੇ।
ਅਸੀਂ ਦੋਨੋਂ ਮੂਰਤੀ ਕਲਾ ਦੇ ਆਰਟਿਸਟ ਹਾਂ ਅਤੇ ਸਾਡਾ ਮਨ ਬਹੁਤ ਉਦਾਸ ਹੋਇਆ ਜਦੋਂ ਅਸੀਂ ਉਹ ਖਬਰ ਸੁਣੀ ਕਿ ਜਿਹੜਾ ਮਹਾਨ ਵਿਸ਼ਵ ਦਾ ਸਾਡਾ ਪੰਜਾਬੀ ਦਾ ਜਿਹੜਾ ਮਾਣ ਕਰਤਾ ਗਾਇਕ ਹੈ ਅਤੇ ਉਹਦੀ ਗੋਲੀ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ। ਉੱਦਣ ਦੇ ਅਸੀਂ ਉਦਾਸ ਸੀ ਬਹੁਤ। ਅਤੇ ਕੱਲ੍ਹ ਅਸੀਂ ਸੁਬਾਹ ਸੋਚਿਆ ਵੀ ਅਸੀਂ ਆਪਣੇ ਆਰਟ ਦੇ ਨਾਲ ਸ਼ਰਧਾ ਦੇ ਫੁੱਲ ਭੇਟ ਕਰੀਏ, ਕਿਉਂਕਿ ਇਸ ਆਦਮੀ ਦੇ ਨਾਲ ਸਾਡਾ ਪਿਆਰ ਦਾ ਸੰਬੰਧ ਸੀ ਦੋ ਹਜ਼ਾਰ ਸੋਲਾਂ ਦਾ। ਦੋ ਦੋ ਹਜ਼ਾਰ ਸੋਲਾਂ ਦੇ ਵਿੱਚ ਨਾ ਇੱਕ ਮੈਂ ਲਾਈਨਾਂ ਲਿਖੀਆਂ ਸੀਗੀਆਂ, ਕੀ ਕੀ ਗੱਲਾਂ ਦੱਸਾਂ ਅੱਜ ਦੇ ਪੰਜਾਬ ਦੀਆਂ, ਅਤੇ ਉਹ ਮੈਂ YouTube 'ਤੇ ਪਾਈਆਂ, ਹੁਣ ਵੀ ਤੁਸੀਂ ਵੇਖ ਸਕਦੇ ਹੋ। ਅਤੇ ਇਸ ਆਦਮੀ ਨੇ ਉਸ ਮੈਨੂੰ ਉਸ ਟਾਈਮ ਮੈਨੂੰ ਫੋਨ ਕੀਤਾ ਸੀ ਅਕਤੂਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਉਹ ਤੁਸੀਂ ਬਹੁਤ ਸੋਹਣਾ ਲਿਖਿਆ। ਉਦੋਂ ਮੈਂ ਪਤਾ ਵੀ ਨਹੀਂ ਸੀ ਮੈਨੂੰ ਵੀ ਸਿੱਧੂ ਮੂਸੇਵਾਲਾ ਨਾ ਮੈਂ ਕਦੇ ਸੁਣਿਆ ਸੀਗਾ ਅਤੇ ਨਾ ਮੈਨੂੰ ਉਹਨਾਂ ਬਾਰੇ ਬਹੁਤੀ ਜਾਣਕਾਰੀ ਸੀ। ਜਦੋਂ ਮੈਂ ਲੋਕਾਂ ਨੂੰ ਦੱਸਿਆ, ਲੋਕ ਕਹਿੰਦੇ ਉਹ ਤਾਂ ਬਹੁਤ ਵੱਡੀ ਹਸਤੀ ਆ। ਫਿਰ ਮੈਂ ਉਹਨਾਂ ਨੂੰ ਸੁਣਨ ਲੱਗਾ ਸੀ, ਸਿੱਧੂ ਮੂਸੇਵਾਲੇ ਦਾ ਹਰ ਇੱਕ ਨਵਾਂ ਗਾਣਾ ਉਡੀਕਦੇ ਸੀਗੇ ਅਤੇ ਸਾਡਾ ਉਦੋਂ ਮਨ ਬਹੁਤ ਉਦਾਸ ਹੋਇਆ। ਅਸੀਂ ਸ਼ਰਧਾ ਦੇ ਫੁੱਲ ਭੇਟ ਕਰ ਕਰਨ ਵਾਸਤੇ ਆਪਣੇ ਮਿੱਤਰ ਪਿਆਰੇ ਨੂੰ ਆਪਣੀ ਕਲੇ ਦੇ ਨਾਲ ਜਿਹੜਾ ਹੈਗਾ ਇਹ ਸਟੈਚੂ ਸ਼ੁਰੂ ਕੀਤਾ। ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਆਦਮ ਕੱਦ ਸਟੈਚੂ ਜਿਹੜਾ ਮਹਾਨ ਦੇਸ਼ ਭਗਤ ਪਾਰਕ ਘੱਲ ਕਲਾਂ ਦੇ ਵਿੱਚ ਉਸ ਉਹਦੀ ਸਦੀਵੀ ਯਾਦ ਨੂੰ ਸਮਰਪਿਤ ਲਾ ਰਹੇ ਹਾਂ, ਕਿਉਂਕਿ ਪੰਜਾਬ ਦਾ ਬਹੁਤ ਵੱਡਾ ਮਾਣ ਸੀ ਉਹ ਸਿੱਧੂ ਮੂਸੇਵਾਲਾ।